ਗੁਰਬਾਣੀ ਵਿੱਚ ਲਿਖਿਆ ਹੈ, ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹੱਤ। ਪਾਣੀ ਕੁਦਰਤ ਦੀ ਅਨਮੋਲ ਨਿਆਮਤ ਹੈ। ਮਨੁੱਖ ਆਪਣੇ ਚਾਹੁਣ 'ਤੇ ਇੱਕ ਬੂੰਦ ਵੀ ਪਾਣੀ ਦੀ ਨਹੀਂ ਬਣਾ ਸਕਦਾ। ਪਿੰਡਾਂ ਵਿੱਚ ਟੋਭੇ, ਛੱਪੜ, ਖੂਹ ਪਾਣੀ ਨਾਲ ਭਰੇ ਹੋਏ ਮਿਲਦੇ ਸਨ। ਟੋਭੇ ਮਨੁੱਖ ਨੇ ਆਪਣੇ ਸਵਾਰਥ ਲਈ ਫਟਾਫਟ ਪੂਰ ਦਿੱਤੇ। ਖੂਹਾਂ ਦਾ ਪਾਣੀ ਸੁੱਕ ਗਿਆ। ਨਲਕਿਆਂ ਦਾ ਪਾਣੀ ਇੰਨਾ ਡੂੰਘਾ ਹੋ ਗਿਆ ਕਿ ਨਲਕੇ ਮਨੁੱਖ ਦੀ ਪਹੁੰਚ ਤੋਂ ਦੂਰ ਹੋ ਗਏ। ਅੱਜ ਬਹੁਤੇ ਪਿੰਡ, ਸ਼ਹਿਰ ਸਰਕਾਰੀ ਟੂਟੀਆਂ 'ਤੇ ਨਿਰਭਰ ਹੋ ਗਏ ਹਨ। ਜਿਸ ਪਾਣੀ ਨੂੰ ਅੰਮ੍ਰਿਤ ਕਿਹਾ ਜਾਂਦਾ ਹੈ, ਉਸ ਨੂੰ ਪਲੀਤ ਕਰਨ ਵਿੱਚ ਮਨੁੱਖ ਨੇ ਕੋਈ ਕਸਰ ਨਹੀਂ ਛੱਡੀ। ਹਾਲਾਤ ਇਸ ਪੱਧਰ 'ਤੇ ਆ ਪਹੁੰਚੇ ਹਨ, ਅੱਜ ਪੰਜਾਬ ਦੇ 138 ਬਲਾਕਾਂ ਵਿੱਚੋਂ 109 ਬਲਾਕਾਂ ਦਾ ਪਾਣੀ ਚਿੰਤਾਜਨਕ ਸਥਿਤੀ ਤੱਕ ਘਟ ਗਿਆ ਹੈ। ਧਰਤੀ ਹੇਠਲਾ ਪਾਣੀ ਅਸੀਂ ਆਪਣੀਆਂ ਵੱਖ-ਵੱਖ ਲੋੜਾਂ ਅਨੁਸਾਰ ਬਾਹਰ ਕੱਢੀ ਜਾ ਰਹੇ ਹਾਂ। ਅੱਜ ਲੋੜ ਹੈ ਅਸੀਂ ਆਪਣੀਆਂ ਫਸਲਾਂ ਦਾ ਚੱਕਰ ਬਦਲੀਏ। ਪੰਜਾਬੀਆਂ ਦੀ ਖੁਰਾਕ ਦਾ ਚੌਲ ਮੁੱਖ ਹਿੱਸਾ ਨਹੀਂ ਹਨ। ਕਿਉਂ ਅਸੀਂ ਚੌਲ ਪੈਦਾ ਕਰਨ ਦੀ ਦੌੜ ਵਿੱਚ ਆਉਣ ਵਾਲੀਆਂ ਪੀੜ੍ਹੀਆਂ ਲਈ ਪਾਣੀ ਦਾ ਭਿਅੰਕਰ ਸੰਕਟ ਖੜ੍ਹਾ ਕਰ ਰਹੇ ਹਾਂ? ਇਕੱਲੇ ਕਿਸਾਨ ਹੀ ਨਹੀਂ, ਸਨਅਤਕਾਰਾਂ ਦੁਆਰਾ ਫੈਕਟਰੀਆਂ ਵਿੱਚ ਸਾਰਾ ਸਾਲ ਪਾਣੀ ਦੀ ਵੱਡੇ ਪੱਧਰ 'ਤੇ ਵਰਤੋਂ ਕੀਤੀ ਜਾਂਦੀ ਹੈ। ਘਰੇਲੂ ਪੱਧਰ 'ਤੇ ਵੀ ਪਾਣੀ ਦੀ ਦੁਰਵਰਤੋਂ ਨੂੰ ਰੋਕਣਾ ਪਏਗਾ। ਅੱਜ ਪਸ਼ੂ ਪੰਛੀ ਤਪਸ਼ ਵਿੱਚ ਪਾਣੀ ਬਗੈਰ ਬੇਹਾਲ ਨਜ਼ਰ ਆ ਰਹੇ ਹਨ। ਸਾਡੀਆਂ ਆਉਣ ਵਾਲੀਆਂ ਨਸਲਾਂ ਸਾਨੂੰ ਕਦੇ ਵੀ ਮਾਫ਼ ਨਹੀਂ ਕਰਨਗੀਆਂ। ਜ਼ਮੀਨ ਵਿੱਚੋਂ ਸ਼ੁੱਧ ਪਾਣੀ ਦੀ ਨਿਕਾਸੀ ਘੱਟ ਕਰਕੇ ਵਰਖਾ ਦਾ ਪਾਣੀ, ਨਹਿਰਾਂ ਦਾ ਪਾਣੀ ਵਰਤੋਂ ਵਿੱਚ ਲਿਆਉਣ ਦੀ ਲੋੜ ਹੈ। ਵਰਖਾ ਦਾ ਪਾਣੀ ਸੁਚਾਰੂ ਢੰਗ ਨਾਲ ਮੁੜ ਜ਼ਮੀਨ ਵਿੱਚ ਭੇਜਣ ਲਈ ਆਮ ਲੋਕਾਂ ਅਤੇ ਸਰਕਾਰਾਂ ਦੀ ਜ਼ਿੰਮੇਵਾਰੀ ਬਣਦੀ ਹੈ। ਆਓ ਰਲ ਕੇ ਹੰਭਲਾ ਮਾਰੀਏ, ਪੰਜਾਬ ਨੂੰ ਮਾਰੂਥਲ ਬਣਨ ਤੋਂ ਰੋਕੀਏ। ਆਪਣੇ ਆਉਣ ਵਾਲੇ ਭਵਿੱਖ ਨੂੰ ਬਚਾਉਣ ਲਈ ਸਾਨੂੰ ਪਾਣੀ ਬਚਾਉਣਾ ਪਏਗਾ। ਜੇ ਅਸੀਂ ਪਾਣੀ ਬਚਾਵਾਂਗੇ, ਤਦੇ ਅਸੀਂ ਆਪਣੀਆਂ ਆਉਣ ਵਾਲੀਆਂ ਨਸਲਾਂ ਨੂੰ ਬਚਾ ਸਕਾਂਗੇ। ਪੰਜਾਬ ਨੂੰ ਬਚਾਉਣ ਲਈ ਆਓ ਸਾਰੇ ਰਲ ਕੇ ਪਾਣੀ ਨੂੰ ਬਚਾਉਣ ਦੀ ਇੱਕ ਕੋਸ਼ਿਸ਼ ਕਰੀਏ। ਪੰਜਾਬ ਦੀ ਨੌਜਵਾਨ ਪੀੜ੍ਹੀ ਵਿਦੇਸ਼ਾਂ ਵੱਲ ਪਲਾਇਨ ਕਰ ਰਹੀ ਹੈ। ਪੰਜਾਬ ਖਾਲੀ ਹੋ ਰਿਹਾ ਹੈ। ਦਰੱਖਤਾਂ ਦੀ ਧੜਾ ਧੜ ਅੰਨ੍ਹੇਵਾਹ ਕਟਾਈ ਹੋ ਰਹੀ ਹੈ। ਫਸਲਾਂ ਦੀ ਰਹਿੰਦ ਖੂੰਹਦ ਜਲਾਈ ਜਾ ਰਹੀ ਹੈ। ਪਾਣੀ ਦਾ ਪੱਧਰ ਡਿੱਗ ਰਿਹਾ ਹੈ। ਜਲ ਗਾਹਾਂ ਦੂਸ਼ਿਤ ਹੋ ਰਹੀਆਂ ਹਨ। ਵਿਕਾਸ ਦੇ ਨਾਮ 'ਤੇ ਧਰਤੀ ਦਾ ਵਿਨਾਸ਼ ਕੀਤਾ ਜਾ ਰਿਹਾ ਹੈ। ਜਿੰਨੇ ਦਰੱਖਤ ਵੱਢੇ ਜਾ ਰਹੇ ਹਨ, ਉਹਨਾਂ ਦੀ ਜਗ੍ਹਾ ਨਵੇਂ ਦਰੱਖਤ ਲਾਉਣ ਦਾ ਉਪਰਾਲਾ ਨਹੀਂ ਕੀਤਾ ਜਾ ਰਿਹਾ। ਅੱਜ ਜ਼ਰੂਰਤ ਹੈ ਪੰਜਾਬ ਨੂੰ ਰੇਗਿਸਤਾਨ ਬਣਨ ਤੋਂ ਰੋਕਣ ਦੀ। ਦਰੱਖਤ ਜ਼ਮੀਨ ਨੂੰ ਭੂੰ ਖੋਰ ਤੋਂ ਬਚਾਉਂਦੇ ਹਨ। ਸਾਉਣ ਦਾ ਮਹੀਨਾ ਦਰੱਖਤ ਲਾਉਣ ਲਈ ਢੁਕਵਾਂ ਮਹੀਨਾ ਹੈ। ਦਰੱਖਤ ਸਿਰਫ ਲਾਏ ਹੀ ਨਾ ਜਾਣ, ਉਹਨਾਂ ਦੀ 3 ਸਾਲ ਤੱਕ ਸੰਭਾਲ ਕਰਨੀ ਵੀ ਬਹੁਤ ਜ਼ਰੂਰੀ ਹੈ। ਅੱਜ ਅਸੀਂ ਵੇਖ ਰਹੇ ਹਾਂ ਤਾਪਮਾਨ 47 ਡਿਗਰੀ ਨੂੰ ਪਾਰ ਕਰ ਰਿਹਾ ਹੈ। ਇਸ ਭਿਆਨਕ ਗਰਮੀ ਤੇ ਕੁਦਰਤੀ ਆਫਤਾਂ ਤੋਂ ਬਚਣ ਲਈ ਆਓ ਅੱਜ ਅਸੀਂ ਪ੍ਰਣ ਕਰੀਏ, ਅਸੀਂ ਆਪਣੇ ਹਿੱਸੇ ਦਾ ਇੱਕ ਇੱਕ ਰੁੱਖ ਜ਼ਰੂਰ ਲਾਉਣਾ ਹੈ ਤੇ ਉਸਦੀ ਆਪਣੇ ਬੱਚਿਆਂ ਵਾਂਗ ਪਰਵਰਿਸ਼ ਕਰਨੀ ਹੈ। ਮਨੁੱਖ ਦਾ ਬਚਪਨ ਪੰਘੂੜੇ ਵਿੱਚ ਬੀਤਦਾ ਹੈ। ਆਖਰੀ ਸਮੇਂ ਵੀ ਮਨੁੱਖ ਰੁੱਖ ਨਾਲ ਹੀ ਸ਼ਮਸ਼ਾਨ ਘਾਟ ਵਿੱਚੋਂ ਵਿਦਾਈ ਲੈਂਦਾ ਹੈ। ਕੁਝ ਸੰਸਥਾਵਾਂ ਬੂਟੇ ਲਾ ਰਹੀਆਂ ਹਨ, ਪਰ ਸਾਡਾ ਸਭ ਦਾ ਫਰਜ਼ ਬਣਦਾ ਹੈ ਅਸੀਂ ਵੀ ਆਪਣਾ ਬਣਦਾ ਯੋਗਦਾਨ ਪਾਈਏ। ਇੱਕ ਏਸੀ ਖਰੀਦਣ ਨਾਲੋਂ ਇੱਕ ਦਰੱਖਤ ਜ਼ਰੂਰ ਲਾਈਏ। ਸਾਨੂੰ ਆਪਣੇ ਪੁਰਾਤਨ ਦਰੱਖਤਾਂ ਨੂੰ ਪਹਿਲ ਦੇ ਆਧਾਰ 'ਤੇ ਆਪਣੇ ਘਰਾਂ, ਖੇਤਾਂ ਵਿੱਚ ਸਥਾਨ ਦੇਣਾ ਪਵੇਗਾ। ਬੋਹੜ, ਪਿੱਪਲ, ਨਿੰਮ, ਅੰਬ ਅਸੀਂ ਧੜਾ ਧੜ ਵੱਢ ਦਿੱਤੇ। ਆਓ ਮੁੜ ਅਸੀਂ ਪੰਜਾਬ ਨੂੰ ਹਰਿਆ ਭਰਿਆ ਬਣਾਉਣ ਲਈ ਆਪਣੇ ਆਪ ਨੂੰ ਕੁਦਰਤ ਲਈ ਸਮਰਪਿਤ ਕਰੀਏ।